ਛੜਿਆਂ ਨੂੰ ਵੋਟੀ ਤੇ ਭੁੱਖਿਆਂ ਨੂੰ ਰੋਟੀ, ਭੁਜੀਆ ਠੰਡਾ ਖਾਰੂ ਤੇ ਸ਼ਰਾਬੀਆਂ ਨੂੰ ਦਾਰੂ। ਛੋਕਰਾ ਹੋਵੇ ਭਾਵੇਂ ਛੋਕਰੀ, ਸਾਰਿਆਂ ਨੂੰ ਨੌਕਰੀ। ਪੱਕੇ ਹੋਣਗੇ ਰੂਟ, ਜਨਾਨੀਆਂ ਨੂੰ ਮਿਲਣਗੇ ਸੂਟ। ਸਾਡੀ ਪਾਰਟੀ ਚ ਆਓ ਤੇ ਸਾਨੂੰ ਵੋਟਾਂ ਪਾਓ, ਫਿਰ ਦੱਸੋ ਕਾਹਦੀ ਦੇਰ ਹੈ? ਬ੍ਰੇਕਾਂ ਫੇਲ, ਫੁੱਲ ਸਪੀਡ, ਅੱਜ ਨੰਜਾ ਟਾਪ ਗੇਅਰ ਹੈ।
ਓਏ ਬੱਲੇ ਬੱਲੇ ਬਿੱਟੂ ਸਿਆਂ, ਬੜੀ ਟੋਰ ਕੱਢੀ ਐ। ਮੈਨੂੰ ਲੱਗਦਾ ਤੂੰ ਪੁਰਾਣੀ ਪਾਰਟੀ ਛੱਡੀ ਐ, ਬੜਿਆ ਭਲਿਆ ਫਿਰਦਾ। ਮੈਨੂੰ ਲੱਗਦਾ ਕਿਸੇ ਨਵੀਂ ਪਾਰਟੀ 'ਚ ਰਲਿਆ ਫਿਰਦਾ ਹੈਂ।
ਹਾਂਜੀ ਹਾਂਜੀ ਬਿਲਕੁਲ, ਮੈਨੂੰ ਬੜੇ ਮਾਣ ਨਾਲ ਕਹਿਣਾ ਪੈ ਰਿਹਾ, ਪਾਰਟੀ ਨੇ ਮੈਨੂੰ ਹਲਕਾ ਪ੍ਰਧਾਨ ਲਾਤਾ।
ਓਏ ਪਤੰਦਰਾ, ਜਿਹੋ ਜਿਹਾ ਤੇਰਾ ਸਾਈਜ਼ ਐ, ਤੈਨੂੰ ਹਲਕਾ ਪ੍ਰਧਾਨ ਨਹੀਂ, ਤੈਨੂੰ ਭਾਰੀ ਪ੍ਰਧਾਨ ਲਾਉਣਾ ਚਾਹੀਦਾ ਸੀ।
ਚਲੋ ਪ੍ਰਧਾਨ ਤਾਂ ਪ੍ਰਧਾਨ ਹੀ ਹੁੰਦਾ, ਕੋਈ ਕੰਮ ਹੋਇਆ ਦੱਸਿਓ।
ਉਹ ਰਹਿਣ ਦੇ, ਰਹਿਣ ਦੋ ਪ੍ਰਧਾਨ ਜੀ, ਰਹਿਣ ਦੋ। ਮੈਂ ਕੰਮ ਦੱਸਿਆ ਤੁਹਾਡੇ ਪਹਿਲੇ ਪ੍ਰਧਾਨ ਨੂੰ ਬਥੇਰੇ ਕੰਮ।
ਉਹ ਕੰਮ ਕੀਤੇ ਨਹੀਂ ਫਿਰ?
ਕੀ ਮੈਂ ਕਿਹਾ ਯਾਰ ਤੂੰ ਨੌਕਰੀਆਂ ਨਾਕਰੀਆਂ ਦਾ ਬਾਅਦ ਦੀ ਗੱਲ, ਸਾਡੇ ਬੰਦੇ ਦੀ ਬਦਲੀ ਕਰਵਾ ਦੇ।
ਅੱਛਾ, ਫਿਰ ਕਰਾਤੀ?
ਹਾਂ, ਬਦਲੀ ਕੀ ਸਵਾਹ ਕਰਵਾਤੀ ਉਹਨੇ ਪਤੰਦਰ ਨੇ, ਬਦਲੀ ਕਰਵਾ ਦਿੱਤੀ, ਪਰ ਇੱਕ ਡੰਗਰ ਡਾਕਟਰ ਦੀ ਬਦਲੀ ਸਕੂਲ 'ਚ ਕਰਾਤੀ।
ਹਾਂ ਹਾਂ, ਸਕੂਲ ਚ ਕਰਾਤੀ, ਫਿਰ
ਫਿਰ ਮੈਂ ਕਿਹਾ ਉਹਨੇ ਫਿਰ ਡੰਗਰ ਡਾਕਟਰ ਨੇ ਤਾਂ ਫਿਰ ਹੁਣ ਆਪਣੀਆਂ ਹੀ ਜਿਹੜੀਆਂ ਗੱਲਾਂ ਬਾਤਾਂ ਸੀ ਉਹੀ ਕਰਨੀਆਂ ਸੀ।
ਉਹ ਕਿਵੇਂ ਕੀਤੀਆਂ ਗੱਲਾਂ ਬਾਤਾਂ ਬਈ?
ਉਹ ਸਕੂਲ 'ਚ ਗਏ, ਜਾ ਕੇ ਬੱਚਿਆਂ ਨੂੰ ਪੜ੍ਹਾਇਆ, ਸਾਰੇ ਜਵਾਕਾਂ ਨੂੰ ਬੜਾ ਹਾਸਾ ਆਇਆ।
ਹਾਂ, ਹੂੰ, ਕੀ ਪੜਾਇਆ?
ਜਾਣ ਸਾਰ ਭਾਸ਼ਣ ਦਿੱਤਾ, ਕਹਿੰਦਾ ਮੇਰੇ ਪਿਆਰੇ ਵੱਖ-ਵੱਖ ਨਸਲਾਂ ਦੇ ਵਿਦਿਆਰਥੀਓ, ਵਾਹ ਵਾਹ, ਡਰੋ ਨਾ, ਇਹ ਮੇਰਾ ਗੁੱਡ ਮਾਰਨਿੰਗ ਬੁਲਾਉਣ ਦਾ ਸਟਾਈਲ ਹੈ।
ਹਾਂ
ਬੜੀ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਵਿੱਚੋਂ ਕਿਸੇ ਵੀ ਬੱਚੇ ਦੇ ਸਿੰਗ ਨਹੀਂ ਹੈਗੇ, ਤੇ ਦੇਸੀ ਤੇ ਅਮਰੀਕਨ ਨਸਲ ਦੇਖ ਕੇ ਮੇਰਾ ਦਿਲ ਚਰੀਓ ਚਰੀ ਹੋ ਗਿਆ।
ਹਾਂ, ਹੂੰ,
ਉਹ ਪਤੰਦਰ ਨੇ ਮੁਹਾਵਰੇ ਬਦਲਤੇ, ਪੂਛਾਂ ਫੇਰ ਲੈਣੀਆਂ, ਸਿੰਗ ਪੀਲੇ ਕਰਨੇ।
ਉਹ ਕਿਵੇਂ?
ਸਕੂਲ ਦੀ ਕੰਧ ਤੇ ਲਿਖਾਤਾ ਕਿ ਵਿਦਿਆ ਮਨੁੱਖ ਦਾ ਤੀਜਾ ਸਿੰਗ ਹੈ।
ਹਾਂ, ਉਹ ਚਲੋ ਇਹ ਤਾਂ ਗੱਲਾਂ ਨਾਲ ਗੱਲ ਰਹੀ।
ਉਹ ਗੀਤ ਸੁਣਾਤਾ ਇੱਕ ਜਵਾਕਾਂ ਨੂੰ, ਉਹ ਇੱਕ ਲੰਡੀ ਜੀ ਪੂਛ ਲਮਕਾਲੀ, ਕੁੜੀ ਨੇ ਮੀਣੇ ਸਿੰਗ ਤੇ, ਕੁੜੀ ਨੇ ਮੀਣੇ ਸਿੰਗ ਤੇ।
ਅੱਛਾ,
ਲੈ ਦੱਸ, ਕਰਾ ਲਓ ਬਦਲੀਆਂ।
ਉਹ ਕੋਈ ਨਹੀਂ ਕੋਈ ਨਹੀਂ, ਇਹਦਾ ਛੋਟੇ ਮੋਟੇ ਕੰਮ ਨੇ ਬਦਲੀਆਂ ਦੇ। ਜੇ ਕਿਸੇ ਨੂੰ ਨੌਕਰੀ ਲਵਾਉਣਾ ਹੋਵੇ ਤਾਂ ਦੱਸਿਓ।
ਉਹ ਰਹਿਣ ਦੇ, ਰਹਿਣ ਦੇ ਯਾਰ, ਰਹਿਣ ਦੇ ਬਸ ਪ੍ਰਧਾਨ ਜੀ ਰਹਿਣ ਦੋ। ਨੌਕਰੀ ਲਈ ਤੁਹਾਡੇ ਪਹਿਲੇ ਪ੍ਰਧਾਨ ਨੂੰ ਅਸੀਂ ਕਿਹਾ ਸੀ, ਮੈਂ ਕਿਹਾ ਯਾਰ ਸਾਡਾ ਇੱਕ ਸਰਪੰਚ ਸੀਗਾ ਮੁੰਡਾ, ਪਹਿਲਾਂ ਸਰਪੰਚ ਰਿਹਾ ਸੀ, ਐਤਕੀ ਵੋਟਾਂ 'ਚ ਹਾਰ ਗਿਆ, ਸਰਪੰਚ ਬਣਿਆ ਨਹੀਂ ਤੇ ਬੇਰੁਜ਼ਗਾਰ ਜਿਹਾ ਹੋ ਗਿਆ, ਕੰਮਕਾਰ ਕੋਈ ਹੈ ਨਹੀਂ, ਕਿਤੇ ਨਾ ਕਿਤੇ ਨੌਕਰੀ ਤੇ ਲਵਾ ਦਿਓ ਇਹਨੂੰ।
ਹਾਂ, ਅੱਛਾ, ਹਾਂ, ਫਿਰ ਲਵਾਤਾ ਹੋਣਾ ਬੀਡੀਪੀਓ।
ਉਹ ਕਾਹਨੂੰ ਬੀਡੀਪੀਓ ਲਵਾਤਾ ਯਾਰ, ਤੂੰ ਦੱਸ ਭਾਲਦਾ ਉਹਨੂੰ ਕਿਤੇ, ਉਹਨੂੰ ਕਿਤੇ ਮੈਂ ਸੈਕਟਰੀ ਲਵਾਤਾ ਕਿਤੇ ਉਹਨੂੰ ਤਾਂ ਨੌਕਰੀ ਤੇ।
ਹਾਂ ਹਾਂ,
ਕਹਿੰਦਾ ਵੀ ਚਲੋ ਕੋਈ ਨਹੀਂ, ਆਪਾਂ ਉਹਨੂੰ ਪ੍ਰਾਇਮਰੀ ਸਕੂਲ 'ਚ ਲਾ ਦਿੰਨੇ ਆ।
ਅੱਛਾ, ਫੇਰ
ਹੁਣ ਆਦਤਾਂ ਉਹੀ ਪੁਰਾਣੀਆਂ ਸਰਪੰਚੀ ਵਾਲੀਆਂ, ਲਾਤਾ ਛੋਟੇ ਜਵਾਕਾਂ ਨੂੰ ਪੜਾਉਣ।
ਆ
ਪਹਿਲੇ ਦਿਨ ਹੀ ਇੱਕ ਦਾ ਏਕਾ ਪੜਾਇਆ, ਫਿਰ ਫਿਰ ਸਾਰੇ ਸਕੂਲ ਨੂੰ ਹਾਸਾ ਆਇਆ।
ਉਹ ਕਿਵੇਂ ਪੜਾਇਆ?
ਕਹਿੰਦਾ ਬੱਚਿਓ, ਇੱਕ ਦਾ ਏਕਾ ਜਿਹੜੀ ਪੰਚਾਇਤ 'ਚ ਹੁੰਦਾ ਏਕਾ, ਜਿੱਥੇ ਮਰਜ਼ੀ ਖੋਲ ਲੈਂਦੀ ਹੈ ਠੇਕਾ।
ਹੂੰ,
ਦੋ ਦਾ ਦੂਆ, ਹੁਣ ਤਾਂ ਮੈਂ ਤੁਹਾਡੇ ਸਕੂਲ 'ਚ ਮਾਸਟਰ ਲੱਗ ਗਿਆ, ਸਰਪੰਚੀ ਵੇਲੇ ਨਿੱਤ ਲਾਈਦਾ ਸੀ ਪਊਆ। ਤਿੰਨ ਦਾ ਤੀਆ, ਕਹਿੰਦਾ ਮੈਂ ਇੰਨਾ ਵੰਡਿਆ ਰੁਪਈਆ, ਸੌਰੀ ਦਾ ਵੋਟਾਂ ਪਾਉਣ ਤੋਂ ਮੁੱਕਰ ਗਿਆ ਰਾਮੂ ਭਈਆ।
ਹਾਂ ਹਾਂ, ਅੱਛਾ,
ਚਾਰ ਦਾ ਚੌਕਾ, ਮੈਂ ਤਾਂ ਸਟੇਜ ਤੇ ਖੜ ਕੇ ਦਿੱਤਾ ਸੀ ਹੋਕਾ, ਕਹਿੰਦਾ ਲੋਕਾਂ ਨੇ ਮੇਰੀ ਉਹ ਦਾਰੂ ਪੀਤੀ, ਮੇਰੇ ਨਾਲ ਹੀ ਕਰ ਗਏ ਧੋਖਾ।
ਹੂੰ, ਹਾਂ
ਪੰਜ ਦਾ ਪੰਜਾ, ਕਹਿੰਦਾ ਲੋਕਾਂ ਨੇ ਇਹੋ ਜਿਹਾ ਫੇਰਾ ਮਾਂਜਾ, ਕਹਿੰਦਾ ਤੂੰ ਤਾਂ ਹਾਰਨਾ ਹੀ ਸੀ, ਕੰਮ ਤਾਂ ਕੀਤਾ ਨਹੀਂ ਕੋਈ ਸਾਂਝਾ।
ਹਾਂ
ਛੇ ਦਾ ਛਿੱਕਾ, ਹੁਣ ਤਾਂ ਕੰਮ ਮੇਰਾ ਬਹੁਤਾ ਵਧੀਆ ਨਹੀਂ, ਹੁਣ ਤਾਂ ਕੰਮ ਪੈ ਗਿਆ ਫਿੱਕਾ, ਕਿਸੇ ਵੇਲੇ ਚੱਲਦਾ ਸੀ ਸਾਡਾ ਛਿੱਕਾ। ਸੱਤ ਦਾ ਸਾਤਾ, ਮੈਨੂੰ ਤਾਂ ਪਹਿਲਾਂ ਹੀ ਕਹਿੰਦੀ ਸੀ ਸਾਡੀ ਮਾਤਾ, ਪੁੱਤ ਐਵੇਂ ਲੋਕਾਂ ਨਾਲ ਮੱਥਾ ਮਾਰੇਗਾ, ਐਤਕੀ ਤਾਂ ਤੂੰ ਪੱਕਾ ਹਾਰੇਗਾ।
ਹਾਂ, ਕੀ? ਉਹ ਭਾਈ ਦੇਖ, ਤੂੰ ਬੰਦਿਆਂ ਦੀ ਗੱਲ ਛੱਡ, ਜੇ ਕੋਈ ਕੁੜੀ ਕਤਰੀ ਹੋਵੇ, ਕੋਈ ਬਜ਼ੁਰਗ ਬੀਬੀ ਹੋਵੇ, ਨੌਕਰੀ ਲਾਉਣੇ ਫੇਰ ਗੱਲ ਕਰੀ ਮੈਨੂੰ।
ਉਹ ਰਹਿਣ ਦੋ, ਰਹਿਣ ਦੋ ਪ੍ਰਧਾਨ ਜੀ, ਰਹਿਣ ਦੋ ਬਸ। ਤੁਹਾਡੇ ਪਹਿਲੇ ਪ੍ਰਧਾਨ ਨੂੰ ਮੈਂ ਕਿਹਾ ਸੀ, ਉਹ ਇੱਕ ਸਾਡੇ ਮਹੱਲੇ 'ਚ ਵਿਚਾਰੀ ਇੱਕ ਨਾ ਕੁੜੀ ਕੰਮਕਾਰ ਕਰਦੀ ਸੀ ਬਿਊਟੀ ਪਾਰਲਰ ਦਾ, ਉਹ ਕਿਤੇ ਕੰਮਕਾਰ ਜਾ ਉਹਦਾ ਭਾਈ ਚੱਲਿਆ ਨਾ, ਕਿਤੇ ਹੋਰ ਦੁਕਾਨਾਂ ਜੀਆਂ ਬਹੁਤ ਖੁੱਲ ਗਈਆਂ ਉੱਥੇ।
ਹਾਂ, ਅੱਛਾ, ਹਾਂ,
ਮੈਂ ਕਿਹਾ ਵੀ ਪ੍ਰਧਾਨ ਜੀ ਆ ਇਹਨੂੰ ਯਾਰ ਭਲਾ ਵਾਲਾ ਕੰਮ ਹੈ ਵੀ ਇਹ ਕੁੜੀ ਨੂੰ ਕਿਤੇ ਨਾ ਕਿਤੇ ਛੋਟੀ ਮੋਟੀ ਨੌਕਰੀ ਤੇ ਲਵਾ ਦਿਓ।
ਫਿਰ ਲਵਾਤਾ ਹੋਣਾ ਸਟੈਂਡ,
ਕਹਿੰਦਾ ਨਾ ਜੀ ਨਾ, ਆਪਾਂ ਐ ਕਰਦੇ ਆ, ਇਹਨੂੰ ਕਹਿੰਦਾ ਕਰਜ਼ਾ ਦਵਾ ਦੇਣਾ, ਸਬਸਿਡੀ ਮਿਲ ਜੂ ਬਹੁਤ।
ਫਿਰ ਦਵਾਤਾ ਲੋਨ?
ਦਵਾਤਾ ਪਤੰਦਰ ਨੇ ਲੋਨ ਮੱਝਾਂ ਦਾ ਦਵਾਤਾ।
ਹਾਂ
ਹੁਣ ਉਹਨੇ ਕਦੀ ਰੱਖੀ ਬੱਕਰੀ ਤੱਕ ਵੀ ਨਹੀਂ ਸੀ, ਮੱਝਾਂ ਨਾਲ ਪੰਗਾ ਲੈ ਲਿਆ, ਲਿਆ ਕੇ ਤਿੰਨ ਚਾਰ ਮੱਝਾਂ ਬਣਾਤੀਆਂ, ਕੰਮ ਸਵਾਹ ਚਲਾਤਾ ਯਾਰ।
ਹਾਂ, ਚਲੋ ਕੰਮ ਤਾਂ ਚਲਾਤਾ। ਹਾਂ,
ਮੱਝਾਂ ਨੂੰ ਪੱਠੇ ਪਾਇਆ ਨਾ ਕਰੇ, ਫੇਸ਼ੀਅਲ ਰੋਜ਼ ਕਰ ਦਿਆ ਕਰੇ, ਕਦੀ ਬਲੀਚ ਕਰਨ ਕਰਨ ਲੱਗ ਜਾ ਕਰੇ ਸ਼ਾਮ ਜੇ ਨੂੰ, ਹੈ ਪੂਛਾਂ ਕਰ ਲੀਆਂ ਕਰਤੀਆਂ ਤੇ ਸਿੰਗ ਚੰਗੀ ਤਰ੍ਹਾਂ ਵਾਸ਼ ਕਰਕੇ ਨਹੁੰ ਪਾਲਸ ਲਾਤੀ।
ਹੂੰ, ਉਹ ਤੁਹਾਡਾ ਭਲਾ ਹੋ ਜੇ,
ਭਲਾ ਕੀ ਸਵਾਹ ਹੋ ਜੇ, ਮੱਝਾਂ ਦੇ ਥਾਂ ਥਾਂ ਤੇ ਟੈਟੂ ਬਣਾਤੇ।
ਕਰ ਲੋ ਘਿਓ ਨੂੰ ਭਾਂਡਾ।
ਭਾਂਡਾ ਕੀ, ਇਹਨੂੰ ਦੇਖ ਕੇ ਗਵਾਂਢੀਆਂ ਦੀਆਂ ਮੱਝਾਂ ਡਿਪਰੈਸ਼ਨ 'ਚ ਆ ਗਈਆਂ, ਉਹ ਦੁੱਧ ਦੇਣੋਂ ਬੰਦ ਕਰ ਗਈਆਂ।
ਓਏ ਹੋਏ, ਅੱਛਾ।
ਹੋਰ ਕੀ ਯਾਰ, ਮੈਂ ਕਿਹਾ ਰਹਿਣ ਦੇ ਯਾਰ, ਇਹ ਕਰਜ਼ਾ ਹੀ ਵਾਪਸ ਕਰ ਲਓ ਤੁਸੀਂ।
ਉਹ ਚੱਲ ਇਹ ਵੀ ਛੱਡ, ਅਸੀਂ ਤਾਂ ਨਾ ਅਨਪੜ੍ਹ ਬੰਦੇ, ਉਹ ਵੀ ਨੌਕਰੀਆਂ ਤੇ ਲਵਾ।
ਉਹ ਰਹਿਣ ਦੋ, ਰਹਿਣ ਦੋ ਪ੍ਰਧਾਨ ਜੀ, ਛੱਡੋ ਪਰਾਂ ਅਨਪੜ੍ਹ ਬੰਦੇ। ਤੁਹਾਡੇ ਪਹਿਲੇ ਪ੍ਰਧਾਨ ਨੂੰ ਮੈਂ ਗੱਲ ਕਹੀ ਸੀ ਇਹ ਵੀ, ਮੈਂ ਕਿਹਾ ਯਾਰ ਇੱਕ ਨਾ ਸਾਡਾ ਟਰੱਕ ਡਰਾਈਵਰ ਹੈ, ਉਹਦਾ ਕੰਮਕਾਰ ਜਿਹਾ ਚੱਲਦਾ ਨਹੀਂ, ਠੱਪ ਹੋ ਗਿਆ, ਤੇ ਵੀ ਉਹਨੂੰ ਕਿਤੇ ਨਾ ਕਿਤੇ ਲਵਾ ਦਿਓ ਯਾਰ, ਛੋਟੀ ਮੋਟੀ ਨੌਕਰੀ ਤੇ ਲਵਾ ਦਿਓ।
ਹਾਂ, ਫਿਰ ਮੰਡੀ ਬੋਰਡ 'ਚ ਲਵਾਤਾ ਹੋਣੇ ਆ ਬੋਰੀਆਂ ਗਿਣਨ ਵਾਸਤੇ।
ਸਵਾਹ ਲਵਾਤਾ ਮਨੀਮ ਯਾਰ, ਮੰਡੀ ਬੋਰਡ 'ਚ ਲਵਾਤਾ, ਉਹਨੂੰ ਚੱਕ ਕੇ ਹਸਪਤਾਲ 'ਚ ਕੰਪਿਊਟਰ ਲਾਤਾ।
ਹਾਂ, ਫੇਰ ਭਾਈ ਉਹ ਕਿਵੇਂ?
ਆਦਤ ਤਾਂ ਟਰੱਕ ਡਰਾਈਵਰ ਵਾਲੀ ਆ। ਦੇਖਣੇ ਉਹਨਾਂ ਨੇ ਮਰੀਜ਼, ਪਹਿਲਾਂ ਹੀ ਮਰੀਜ਼ ਗਿਆ, ਕਹਿੰਦਾ ਹਾਂ ਵੀ ਤੇਰੇ ਤਾਂ ਕਹਿੰਦਾ ਮੋਢੇ ਜਾਮ ਹੋ ਗਏ, ਇਹਨਾਂ ਦਾ ਬੈਰਿੰਗ ਕਹਿੰਦਾ ਘਸ ਗਏ ਸਾਰੇ, ਆ ਗੋਡਿਆਂ ਦੀ ਤੇਰੀ ਗਰੀਸ ਮੁੱਕੀ ਪਈ ਆ।
ਹਾਂ
ਕਹਿੰਦਾ ਪਤੰਦਰਾ ਮੈਨੂੰ ਐਂ ਦੱਸ, ਇਹ ਨੱਕ ਚੋਂ ਮਗਲੈਲ ਜਿਹਾ ਕਿੰਨੇ ਕੁ ਦਿਨਾਂ ਦਾ ਆਉਂਦਾ? ਕਹਿੰਦਾ ਤੇਰੀ ਤਾਂ ਰਿਪੋਰਟ 'ਚ ਆਇਆ ਕਿ ਤੂੰ ਤਾਂ ਕਾਲਾ ਧੂੰਆਂ ਬਹੁਤ ਮਾਰਦਾ। ਕਹਿੰਦਾ ਤੇਰੇ ਕੰਨਾਂ 'ਚ ਤਾਂ ਹੌਰਨ ਜੇ ਵੱਜੀ ਜਾਂਦੇ ਨੇ ਪਾ ਪਾ ਪਾ।
ਹਾਂ ਹਾਂ, ਕੀ?
ਇਹਦਾ ਕਹਿੰਦਾ ਕੋਈ ਪਤਾ ਨਹੀਂ ਜ਼ਿੰਦਗੀ ਦਾ ਕਦੋਂ ਪੈ ਜੇ ਪਟਾਕਾ।